ਚਾਹੇ ਆਹ ਲੈ ਜਾਓ, ਚਾਹੇ ਆਹ ਲੈ ਜਾਓ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਮਿਲ ਜੂ, ਤੀਹ ਹਜ਼ਾਰ ਮਾਨਤਾ ਨੇ ਇਹਦੇ ਚ ਹੋ ਜੂ ਮਿੱਤਰੋ।
ਚਾਹੇ ਆ ਲੈ ਜਿਓ, ਜੇ ਛੋੜ ਹੀ ਹੈ ਚ ਇੱਕ ਬਸ।
ਜਮਾ ਬਾਜ ਮੁੱਲ ਵਿੱਚ ਆ, ਚਾਰ ਮਾਡਲ ਅੱਠ ਸੌ ਪਚਵੰਜਾ ਨਹੀਂ ਮਿਲਦਾ।
ਹਾਂ, ਵੀ ਛੋੜ ਹੀ ਹੈ ਚ ਬਸ ਹੁਣ ਵੀ ਚਾਹੇ ਪਚਵੰਜਾ ਲਓ ਚਾਹੇ ਚੁਤਾਲੀ ਲਓ, ਰੇਟ ਇੱਕੋ ਹੈ, ਰੇਟ ਵੀ ਸੇਮ ਹੈ।
ਠੀਕ ਹੈ, ਮਾਡਲ ਵੀ ਸੇਮ ਆ, ਰੇਟ ਵੀ ਇੱਕੋ ਆ, ਐਚ ਪੀ ਇਹਦੀ ਵੱਧ ਕੰਮ।
ਆਪਾਂ ਤੋਂ ਬਾਈ ਤੂੰ ਐ ਮਾੜਾ ਲੱਖ ਤੋਂ ਲੈ ਕੇ ਬਸ ਢਾਈ ਤਿੰਨ ਲੱਖ, ਤਿੰਨ ਲੱਖ ਸਿਰ ਹੈ।
ਡਿਮਾਂਡ ਰੱਖੀ ਆ ਇੱਕ ਲੱਖ ਸੱਠ ਹਜ਼ਾਰ, ਕਿੰਨੇ ਦਾ?
ਇਹ ਇੱਕ ਪੰਤਾਲੀ ਦਾ ਦੇ ਦਾਂ ਬਾਈ ਯਾਰ।
ਇੱਕ ਚਾਲੀ ਦਾ ਲੈ ਕੇ ਜਾਇਓ। ਕਿੰਨੇ ਦਾ?
ਲੱਖ ਕਹਿੰਦੇ ਸੀਗੇ, ਤੁਹਾਡੀ ਵੀਡੀਓ ਤੇ ਆਏ ਹੋ ਤਾਂ ਪਚਾਨਵੇਂ ਹਜ਼ਾਰ ਦਾ ਪਹਿਲਾਂ ਗਿਆ ਸੀ, ਪਚਾਨਵੇਂ ਦਾ ਭੱਜ ਕਹਿੰਦੇ ਫਾਰਮ ਪੰਜਾਹ ਵੀ ਪਚਾਨਵੇਂ ਗਏ, ਪਚਾਨਵੇਂ ਦੀ ਵਿਕੇ।
ਹਾਂ ਹਾਂ ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਆਪਣੇ ਬਾਈ ਦੀਪ। ਇਹ ਬਾਈ ਦੀ ਜਿਵੇਂ ਕਿਹਦੀ ਇੱਕ ਖੂਬੀ ਆ, ਬਹੁਤ ਵੀਰ ਕਹਿੰਦੇ ਹੁੰਦੇ ਵੀ ਨਵਾਂ ਨਹੀਂ ਲੈਣਾ ਯਾਰ, ਅਸੀਂ ਪੁਰਾਣਾ ਲੈਣਾ, ਘੱਟ ਪੈਸਿਆਂ ਦਾ ਟਰੈਕਟਰ ਲੈਣਾ, ਤਾਂ ਇਹ ਘੱਟ ਪੈਸਿਆਂ ਦੇ ਟਰੈਕਟਰ ਹੀ ਲੈ ਕੇ ਆਉਂਦਾ।
ਹਾਂ, ਸਾਰੇ ਆਪਣੇ ਕੋਲ ਬਾਈ ਛੋਟੇ ਜ਼ਿਮੀਂਦਾਰਾਂ ਦਾ ਟਰੈਕਟਰ ਹੀ ਹੈ।
ਜਿਵੇਂ ਛੋਟੇ ਜ਼ਿਮੀਂਦਾਰਾਂ ਦੇ ਟਰੈਕਟਰ ਲੈ ਕੇ ਆਉਂਦਾ। ਕਿੰਨੇ ਕੁ ਤੋਂ ਚੱਲ ਪੈਂਦਾ ਆਪਣੇ ਕੋਲ ਕੰਮ?
ਆਪਾਂ ਤੋਂ ਬਾਈ ਤੂੰ ਐ ਮਾੜਾ ਲੱਖ ਤੋਂ ਲੈ ਕੇ ਬਸ ਢਾਈ ਤਿੰਨ ਲੱਖ, ਤਿੰਨ ਲੱਖ ਸਿਰ ਹੈ।
ਲੱਖ ਤੋਂ ਲੈ ਕੇ ਢਾਈ ਤੋਂ ਤਿੰਨ ਲੱਖ ਤੱਕ ਟਰੈਕਟਰ ਹੁੰਦੇ ਆ ਬਾਈ ਕੋਲ, ਤੇ ਸਾਰੇ ਦਿਖਾਵਾਂਗੇ ਤੁਹਾਨੂੰ, ਤੇ ਬਾਕੀ ਰੇਟ ਤੁਹਾਨੂੰ ਜਮਾ ਖਿੱਚ ਕੇ ਲਾਵਾਂਗੇ ਅੱਜ।
ਹਾਂ ਹਾਂ
ਤੇ ਦੀਪ, ਵੀਡੀਓ ਕਰਦੇ ਆ ਸਟਾਰਟ। ਪਹਿਲਾਂ ਇਹ ਦੱਸ ਦੇ, ਕਈ ਵਾਰੀ ਕਿਸੇ ਕੋਲ ਪੁਰਾਣਾ ਖੜਾ ਹੋਇਆ ਕੱਟ ਲੇਗਾ?
ਹਾਂ, ਕੱਟ ਲਾਏ ਬਾਈ, ਆ ਵੀ ਕੱਟਿਆ ਬਾਈ ਦੇਖ ਆਪਾਂ ਵਿੱਚ।
ਅੱਛਾ, ਆ ਵੀ ਕੱਟਿਆ ਬਈ ਆ, ਪੁਰਾਣਾ ਕੱਟ ਲੂਗਾ।
ਹਾਂ, ਇਹ ਵੀ ਕੱਟਿਆ।
ਲੋਨ ਵਾਲੇ ਮੈਨੂੰ ਲੱਗਦਾ ਉੱਚੇ ਮਾਡਲ 'ਚ ਹੋਇਆ ਤਾਂ ਹੋ ਜਾਊਗਾ, ਲੋਨ ਵਾਲਾ ਹੈ ਨਹੀਂਗਾ ਵੈਸੇ, ਪੇਮੈਂਟ ਵਾਲੀ ਆ ਸਾਰੇ, ਕਿਉਂਕਿ ਪੈਸੇ ਘੱਟ ਆ ਯਾਰ, ਵਾਜਬ ਜੇ ਰੇਟ ਵਾਲੇ ਹਨਾ।
ਨਾ, ਲੋਨ ਵਾਲਾ ਕੋਈ ਨਹੀਂ ਆਪਣੇ ਕੋਲੇ। ਹਾਂ, ਸਾਰੇ ਪੇਮੈਂਟ ਵਾਲੇ। ਹਾਂ, ਪੈਸੇ ਘੱਟ ਹੈ ਬਾਈ।
ਤੇ ਵੀਡੀਓ ਦੇ ਨਾਲ ਹੁਣ ਤੁਸੀਂ ਬਣੇ ਰਹੋ। ਤੇ ਦੀਪ, ਇਹਦੇ ਬਾਰੇ ਪਾਈ ਚੱਲਣਾ।
ਇਹ ਉਨਾਨਵੇਂ ਮਾਡਲ ਆ ਬਾਈ, ਪੰਜਾਬ ਦਾ ਨੰਬਰ ਹੈ।
ਉਨਾਨਵੇਂ ਮਾਡਲ, ਸਵਰਾਜ ਸੱਤ ਸੌ ਚੌਵੀ, ਇੰਜਨ ਗੇਅਰ ਦਾ ਕਿਵੇਂ ਆ?
ਹਾਂ, ਇੰਜਨ ਗੇਅਰ ਦਾ ਬਹੁਤ ਜ਼ਿਆਦਾ ਵਧੀਆ ਟਰੈਕਟਰ ਆ ਬਾਈ।
ਕਿਉਂ ਦੀਪ, ਚੱਕਰ ਕੀ ਆ, ਜਿਹੜੀ ਉੱਤੋਂ ਕੰਡੀਸ਼ਨ ਆ ਤੇ ਟਾਇਰਾਂ ਦੀ ਉਹ ਤਾਂ ਕੈਮਰੇ 'ਚ ਦਿਖ ਜਾਂਦੀ ਹੈ, ਜਿਹੜਾ ਅੰਦਰ ਅੰਦਰ ਨਹੀਂ ਪਤਾ, ਉਹ ਤੂੰ ਦੱਸੇਗਾ।
ਹਾਂ, ਦਿਸੀ ਜਾਂਦੀ ਹੈ। ਮਹਾ ਬਾਈ ਯਾਰ, ਇੰਜਨ ਦੇ ਬੰਦੇ ਨੂੰ ਦਸ ਰੁਪਏ ਲਾਉਣ ਦੀ ਲੋੜ ਨਹੀਂ।
ਠੀਕ ਹੈ,
ਜਾ ਕੇ ਬੰਦਾ ਆਪਾਂ ਨੂੰ ਅੱਜ ਤੱਕ ਕਿਸੇ ਨੇ ਲਾਂਭਾ ਨਹੀਂ ਦਿੱਤਾ ਬਾਈ ਤੇਰਾ ਟਰੈਕਟਰ ਐ ਹੋ ਗਿਆ, ਜਿਹੇ ਜਿਹਾ ਹੈ ਤੁਹਾਡੇ ਮੂਹਰੇ ਸ਼ੀਸ਼ੇ ਵਰਗਾ।
ਠੀਕ ਹੈ। ਇੰਜਨ ਗੇਅਰ ਦੀ ਤਸੱਲੀ ਆ, ਟਾਇਰ ਜਾ ਕੇ ਤੁਹਾਨੂੰ ਪਾਉਣੇ ਪੈਣਗੇ, ਟਾਇਰ ਮੰਗੀ ਜਾਂਦਾ।
ਪਾਉਣੇ ਪੈਣਗੇ। ਹਾਂ
ਤੇ ਰੇਟ ਵੀ ਤੁਹਾਨੂੰ ਬਿਨਾਂ ਟਾਇਰਾਂ ਵਾਲੀ ਦੱਸਾਂਗੇ ਅੱਜ।
ਹਾਂ
ਪੀਵੀ ਨੰਬਰ ਦੇ ਵਿੱਚ ਉਨਾਨਵੇਂ ਮਾਡਲ ਆ, ਡਿਮਾਂਡ ਕਰੀ ਇੱਕ ਲੱਖ ਪੰਦਰਾਂ ਹਜ਼ਾਰ।
ਹਾਂ ਬਾਈ, ਉਹ ਤਾਂ ਬਾਈ ਯਾਰ ਲੱਖ ਕਹਿੰਦੇ ਸੀਗੇ, ਤੁਹਾਡੀ ਵੀਡੀਓ ਤੇ ਆਏ ਹੋ ਤਾਂ ਪਚਾਨਵੇਂ ਹਜ਼ਾਰ ਦਾ ਪਹਿਲਾਂ ਗਿਆ ਸੀ, ਪਚਾਨਵੇਂ ਦਾ ਭੱਜ ਕਹਿੰਦੇ ਫਾਰਮ ਪੰਜਾਹ ਵੀ ਪਚਾਨਵੇਂ ਗਏ, ਪਚਾਨਵੇਂ ਦੀ ਵਿਕੇ।
ਹਾਂ, ਹੁਣ ਦੱਸ ਕਿੰਨੇ ਦਾ? ਹਾਂ ਹਾਂ ਪਚ ਇਹ ਵੀ ਪਚਾਨਵੇਂ ਦਾ,
ਹਾਂ, ਇੱਥੇ ਹੀ ਖੜਾ ਹੈ ਦੇਖ ਪਿਛਲੀ ਵੀਡੀਓ 'ਚ ਬੰਦੇ ਦੇਖ ਵੀ ਸਕਦੇ।
ਪਚਾਨਵੇਂ ਹਜ਼ਾਰ ਦਾ ਟਰੈਕਟਰ ਆਹ ਮਿੱਤਰੋ ਲੈ ਜਾਓ, ਸਵਰਾਜ ਸੱਤ ਸੌ ਚੌਵੀ ਤੁਹਾਨੂੰ ਮਿਲ ਜੂਗਾ, ਵੀਹ ਹਜ਼ਾਰ ਮਾਨਤਾਨ ਹੋ ਜੂ। ਤੇ ਅੱਗੇ ਆ ਗਿਆ ਜੀ ਚਾਰ ਸੱਤੀ ਦਸ, ਇਹ ਹੈਗਾ ਜੀ ਇਕਾਨਵੇਂ ਮਾਡਲ ਆ, ਪਹਿਲੇ ਨਾਮ ਆ।
ਹਾਂ ਬਾਈ,
ਠੀਕ ਹੈ, ਇਕਾਨਵੇਂ ਮਾਡਲ ਆ, ਪਹਿਲੇ ਨਾਮ ਆ ਟਰੈਕਟਰ, ਛੱਤੀ ਦਸ, ਤੇ ਕੰਡੀਸ਼ਨ ਦਾ ਪਿਆ ਚੰਗਾ।
ਹਾਂ
ਤੇ ਯਾਰ ਮੈਨੂੰ ਲੱਗਦਾ ਨਾਲ ਦੀ ਪੈਰਾਂ ਕਰੂੰਗੀ ਦਾ ਹਨਾ ਸਾਰਾ ਟਰੈਕਟਰ ਦਾ ਰੰਗ ਪਿਆ ਨਾਲ ਦਾ ਤੇ।
ਹਾਂ, ਇੰਜਨ ਗੇਅਰ ਦਾ ਬਹੁਤ ਜ਼ਿਆਦਾ ਵਧੀਆ। ਹਾਂ, ਪੂਰਾ ਟਾਇਰ ਵੀ ਵਧੀਆ ਕੰਮ ਵਾਲੇ ਹੈਗੇ ਆ, ਹੈਗੇ ਆ ਪੰਜਾਹ ਪਰਸੈਂਟ ਟਾਇਰ ਟਰੈਕਟਰ ਦੇ।
ਠੀਕ ਹੈ, ਕੰਮ ਦੇਣ ਵਾਲੇ ਟਾਇਰ ਹਜੇ ਪਏ ਆ। ਤੇ ਇਹ ਟਰੈਕਟਰ ਦਾ ਦੱਸ ਦਈਏ ਬਵੰਜਾ ਐਚ ਪੀ ਦੇ ਵਿੱਚ ਹੁੰਦਾ ਹੈ ਮਿੱਤਰੋ ਇਹ ਟਰੈਕਟਰ।
ਹਾਂ,
ਛੱਤੀ ਦਸ ਤਾਂ ਕਹਿਣ ਨੂੰ ਆ ਕਿਤੇ ਕਦੋਂ ਵੀ ਛੱਤੀ ਸੌ ਤੇ ਇਹਦੇ ਚ ਫਰਕ ਨਹੀਂ ਹੋਣਾ।
ਨਹੀਂ ਬਹੁਤ ਮੰਗਾ ਬਾਈ ਉਨਾਨਵੇਂ ਤੇ ਇਕਾਨਵੇਂ ਮਾਡਲ ਵਾਲੇ ਇਹਨਾਂ ਦੀ।
ਠੀਕ ਹੈ, ਤੇ ਬਵੰਜਾ ਐਚ ਪੀ ਦੇ ਵਿੱਚ ਹੁੰਦਾ ਇਹ ਟਰੈਕਟਰ ਮਿੱਤਰੋ।
ਹਾਂ ਹਾਂ,
ਪਹਿਲੇ ਨਾਮ ਆ, ਇਕਾਨਵੇਂ ਮਾਡਲ ਆ, ਪੀਵੀ ਨੰਬਰ ਆ, ਡਿਮਾਂਡ ਕਰੀਏ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਿਆ।
ਚਾਲੀ ਹਜ਼ਾਰ ਰੁਪਇਆ ਬਾਈ, ਸਵਾ ਲੱਖ ਦਾ ਟਰੈਕਟਰ ਦੇ ਰਹੇ ਬਾਈ ਆਪਾਂ।
ਕਿੰਨੇ ਦਾ? ਸਵਾ ਲੱਖ ਦਾ ਇਹ ਲੈ ਜਾਓ।
ਹਾਂ, ਮੌਕੇ ਤੇ ਕੋਈ ਗੱਲ ਨਹੀਂ, ਲਖੀਰ ਨਹੀਂ ਕਿਸੇ ਦੀ ਵੀ ਆਪਣੀ, ਤੇ ਫਿਰ ਵੀ ਮਾਨ ਤਾਨ ਕਰਾਂਗੇ ਬਾਈ ਜਿਹੜਾ ਆਪਣੀ ਵੀਡੀਓ ਦੇਖ ਕੇ ਬੰਦਾ ਆਊਗਾ।
ਅੱਛਾ, ਸਵਾ ਲੱਖ ਦਾ ਲੈ ਜਾਓ, ਮਾਨਤਾਨ ਮੌਕੇ ਤੇ ਕਰ ਦੂਗਾ।
ਹਾਂ, ਵੀ ਐ ਨਹੀਂ ਹਾਂ ਵੀ ਆ ਕੇ ਸੌਦਾ ਅੜ ਗਏ ਆਪਾਂ।
ਠੀਕ ਹੈ, ਅੜਨ ਵਾਲਾ ਦਾ ਕੰਮ ਹੀ ਹੈ ਨਹੀਂ ਯਾਰ, ਜਦੋਂ ਅੜਨ ਲੱਗਿਆ ਸਾਨੂੰ ਦੱਸ ਦਿਓ, ਕੱਢ ਲਾਂਗੇ, ਅੜਨ ਨਹੀਂ ਦਿੰਦੇ ਆਪਾਂ।
ਹਾਂ ਹਾਂ, ਬੰਦਾ ਹੀ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈ। ਹਾਂ
ਮਹਿੰਦਰਾ ਆ ਗਿਆ ਦੋ ਸੌ ਪੈਂਹਠ ਡੀ ਆਈ ਮਿੱਤਰੋ, ਤੇਲ ਖਰਚਾ ਹੈਗਾ ਟਰੈਕਟਰ ਦਾ ਬਹੁਤ ਘੱਟ। ਭੂਮੀ ਪੁੱਤਰ ਆ ਗਿਆ, ਅਗਲੇ ਟਾਇਰ ਲੱਗਿਆ ਜਮਾ ਨਵੇਂ।
ਹਾਂ ਹਾਂ,
ਪਿਛਲੇ ਟਾਇਰ ਵੀ ਟਰੈਕਟਰ ਦੇ ਚੰਗੇ ਪਏ ਆ ਤੇ ਰੰਗ ਪੇਂਟ ਦਾ ਓਰੀਜਨਲ ਹੀ ਆ।
ਹਾਂ, ਵਧੀਆ ਪਾਈ ਆ ਬਾਈ, ਜਿੰਨਾ ਹੈਗਾ ਬਾਈ ਰੀਜਨ ਵਾਲੀ ਹੈ ਤਾਂ ਹੀ।
ਠੀਕ ਹੈ,
ਹਾਂ, ਉਹ ਥੋੜਾ ਫੇਂਟ ਹੈਗਾ ਜਿਹੇ ਹੈਗਾ ਹੈਗਾ ਬਸ।
ਠੀਕ ਹੈ, ਰੰਗ ਪੇਂਟ ਦਾ ਪਿਆ ਮਿੱਤਰੋ ਟਰੈਕਟਰ ਸਾਰਾ ਓਰੀਜਨਲ। ਦੋ ਸੌ ਪੈਂਹਠ ਆ ਜੀ ਮਹਿੰਦਰਾ, ਦੋ ਹਜ਼ਾਰ ਇੱਕ ਮਾਡਲ ਆ, ਨੰਬਰ ਪੰਜਾਬੀ ਆ।
ਹਾਂ, ਨੰਬਰ ਹਰਿਆਣਾ ਬਾਈ ਇਹ।
ਠੀਕ ਹੈ, ਨੰਬਰ ਹੈਗਾ ਹਰਿਆਣਾ।
ਹਾਂ,
ਡਿਮਾਂਡ ਰੱਖੀ ਆ ਇੱਕ ਲੱਖ ਸੱਠ ਹਜ਼ਾਰ। ਕਿੰਨੇ ਦਾ?
ਇਹ ਇੱਕ ਪੰਤਾਲੀ ਦਾ ਦੇ ਦਾਂਗੇ, ਕੋਈ ਗੱਲ ਨਹੀਂ ਬਾਈ।
ਇੱਕ ਚਾਲੀ ਦਾ ਲੈ ਕੇ ਜਾਇਓ। ਇੱਕ ਪੰਤਾਲੀ। ਮੈਂ ਪਹਿਲਾਂ ਸੋਚੀ ਬੜੇ ਵੀ ਡੇਢ ਤੇ ਆ ਕੇ ਖੜੂ ਇਹ, ਆਪਾਂ ਚਾਲੀ ਤੇ ਲੈ ਕੇ ਆਉਣਾ ਇਹਨੂੰ।
ਹਾਂ
ਤੇ ਅੱਗੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਮਿੱਤਰੋ, ਐਮ ਆਰ ਐਫ ਦੇ ਟਾਇਰ ਲੱਗੇ ਆ ਪਿਛਲੇ ਤੇ ਟਾਇਰ ਹੈਗੇ ਆ ਅਗਲੇ ਵੀ ਪੂਰੇ ਚੰਗੇ ਲੱਗੇ ਵੇ ਆ ਤੇ ਕੰਡੀਸ਼ਨ ਵੀ ਚੰਗੀ ਪਈ ਆ।
ਹਾਂ ਹਾਂ, ਪੂਰੇ ਵਧੀਆ ਬਾਈ।
ਇੰਜਣ ਤੇ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਤਾਂ ਬਾਈ ਬੰਦਾ ਬਾਹ ਕੇ ਤਸੱਲੀ ਕਰ ਲੇ ਦੋ ਦਿਨ, ਫੇਰ ਆਪਣੀ ਪੇਮੈਂਟ ਦੇ ਜੇ।
ਠੀਕ ਹੈ, ਦੋ ਦਿਨ ਬਾਅਦ ਕੇ ਤਸੱਲੀ ਕਰ ਲਿਓ ਪੇਮੈਂਟ।
ਹਾਂ ਹਾਂ, ਐਦੂ ਬਾਅਦ ਬਾਈ ਅਗਲੇ ਦੀ ਮਸ਼ੀਨਰੀ ਹੈ।
ਠੀਕ ਹੈ, ਪੇਮੈਂਟ ਮਗਰੋਂ ਦੇ ਜਿਓ, ਪਹਿਲਾਂ ਤਸੱਲੀ ਕਰ ਲਓ ਦੋ ਦਿਨ ਬਾਅਦ ਕੇ।
ਹਾਂ, ਚਾਰ ਮਾਡਲ ਹੈ।
ਤੇ ਮਾਡਲ ਕਿੰਨਾ ਇਹ? ਦੋ ਹਜ਼ਾਰ ਚਾਰ ਮਾਡਲ ਆ, ਐਚ ਆਰ ਨੰਬਰ ਆ, ਡਬਲ ਕਲੱਚ ਤਾਂ ਤੁਹਾਨੂੰ ਪਤਾ ਯਾਰ ਚੁਤਾਲੀ ਹੁੰਦਾ ਹੀ ਆ, ਇਹ ਸਿੰਗਲ ਮੈਨੂੰ ਲੱਗਦਾ ਆਈ ਨਹੀਂ ਹੋਣਾ।
ਹਾਂ, ਨਾ ਕੋਈ ਟਾਮਾ ਪੀਸ ਆਇਆ ਹੋਵੇ ਡਬਲ ਹੀ ਆਉਂਦਾ।
ਕੋਈ ਕਹਿੰਦਾ ਕੋਈ ਟਾਮਾ ਪੀਸ ਕੱਢਤਾ ਹੋਵੇ ਕੰਪਨੀ ਨੇ, ਨਹੀਂ ਡਬਲ ਹੀ ਆਉਂਦੇ ਆ। ਟਰੈਕਟਰ ਪਿਆ ਚੰਗਾ, ਰੰਗ ਪੇਂਟ ਦਾ ਹੈਗਾ ਜੈਨੂਅਨ ਤੇ ਡਿਮਾਂਡ ਇਹਦੀ ਕਰੀ ਬੈਠਾ ਦੋ ਲੱਖ ਵੀਹ ਹਜ਼ਾਰ।
ਹਾਂ, ਦੋ ਵੀਹ। ਹਾਂ
ਹੁਣ ਪੂਰੇ ਤੋਂ ਦੱਸ ਕਿੰਨਾ ਕੁ ਥੱਲੇ ਆਉਣਾ?
ਬਾਪ, ਮੈਂ ਤਾਂ ਪੂਰੀ ਕਹਿਣਾ, ਬਾਕੀ ਤੁਸੀਂ ਜੋ ਮਰਜ਼ੀ ਕਹਿ ਦਿਓ।
ਇੱਕ ਪਚਾਨਵੇਂ ਦਾ ਲੈ ਕੇ ਜਾਇਓ ਮਿੱਤਰੋ, ਦੋ ਵੀ ਡਿਮਾਂਡ ਆ, ਪੱਚੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹੈ ਕੋਈ ਗੱਲ ਨਹੀਂ।
ਸਵਰਾਜ ਅੱਠ ਸੌ ਪਚਵੰਜਾ, ਇਹਦੇ ਵਾਲੇ ਰੇਟ 'ਚ ਹੀ ਇਹ ਲੈਣਾ, ਇਹ ਤੂੰ ਘੱਟ ਹੀ ਲਵਾਂਗੇ ਯਾਰ, ਚੱਕ ਕੇ ਵੀ ਕਹਿਤਾ। ਕਿੰਨਾ ਮਾਡਲ ਆ?
ਟਰੈਕਟਰ ਇਹ ਵੀ ਬਹੁਤ ਚੰਗਾ ਬਾਈ, ਇਹ ਚਾਰ ਮਾਡਲ ਹੀ ਇਹ ਹੈ।
ਕਿੰਨਾ ਮਾਡਲ ਆ? ਦੋ ਹਜ਼ਾਰ ਚਾਰ ਮਾਡਲ ਆ। ਸਿਕੰਦਰ ਉਰੇ ਲਿਆ ਕੇ ਨਾ ਮਾੜਾ ਜਿਹਾ, ਮੋਟੇ ਗੋਡਿਆਂ ਵਾਲਾ ਆ ਗਿਆ ਇਹ।
ਹੂੰ,
ਜਿਹੜੇ ਹੁਣ ਗੋਡੇ ਜਾਂਦੇ ਆ ਪਤਲੇ ਆਉਂਦੇ ਆ।
ਇਹ ਵੀ ਚਾਰ ਹੈ, ਇਹ ਵੀ ਚਾਰ ਹੈ।
ਚਾਰ ਮਾਡਲ ਆ, ਮੋਟੇ ਗੋਡਿਆਂ ਦੇ ਵਿੱਚ ਆ, ਕਿਰਲੋਸਕਰ ਇੰਜਣ ਦੇ ਵਿੱਚ ਆ ਤੇ ਟਾਇਰਾਂ ਤੇ ਵੀ ਮਾਰੀ ਨਹੀਂ ਹੁਣ ਕੈਮਰਾ, ਟਾਇਰ ਵੀ ਚੰਗੇ ਆ, ਅੱਧੇ ਟਾਇਰ ਪਏ ਆ ਸੀਡ ਕੰਪਨੀ ਦੇ।
ਹਾਂ, ਕਿਰਲੋਸਕਰ ਇੰਜਣ। ਹਾਂ, ਟਾਇਰ ਪੰਜਾਹ ਪਰਸੈਂਟ ਹੈ ਚੌਦਾਂ ਦੇ ਵੀ। ਹਾਂ, ਮੈਂ ਕਿਹਾ ਬੰਦਾ ਬਾਹਰ ਲੈ ਯਾਰ ਬਾਈ ਦੋਵੇਂ ਟਰੈਕਟਰ ਦੋ ਦਿਨ।
ਇੰਜਨ ਗੇਅਰ ਕਿਵੇਂ ਆ ਟਰੈਕਟਰ ਦਾ?
ਮੈਂ ਹਾਂ, ਮੱਥਾ ਹੈਗਾ ਗੱਲਾਂ, ਇਹ ਵੀ ਆਪਾਂ ਕਰਾ ਦਾਂਗੇ ਬਸ ਹੁਣ।
ਆਹ ਕੱਲਾ ਜਿਵੇਂ ਕਹਦੀਏ ਮੱਥਾ ਜਿਹਾ ਰੰਗ ਆ, ਮੱਥਾ ਜਿਹਾ ਸਿੱਧਾ ਕਰਕੇ ਰੰਗ ਤੁਸੀਂ ਕਰਾ ਲਿਓ। ਤੇ ਆ ਮਗਰਲੇ ਪਾਸਿਓਂ ਸਾਰਾ ਇਦੋਂ ਬਾਅਦ ਦੇ ਵਿੱਚ ਰੀਜਨਲ ਪਿਆ ਟਰੈਕਟਰ।
ਹਾਂ
ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ। ਕਿੰਨੇ ਦਾ?
ਯਾਰ, ਉਹ ਤਾਂ ਬਾਈ ਝਾਕ ਤਾਂ ਦੋ ਤੋਂ ਉੱਤੇ ਸੀਗੀ, ਜੇ ਹੁਣ ਜੇ ਬੰਦੇ ਦੋਵਾਂ ਸੌਦਾ ਕਰਦਾ ਇੱਕੋ ਰੇਟ ਹੀ ਹੈ ਦੋਵਾਂ ਦਾ,
ਹਾਂ, ਹੁਣ ਥੱਲੇ ਆ ਜਾ, ਚਾਹੇ ਆਹ ਲੈ ਜਾਓ ਚਾਹੇ ਆਹ ਲੈ ਜਾਓ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਮਿਲ ਜੂ, ਤੀਹ ਹਜ਼ਾਰ ਮਾਨਤਾ ਨੇ ਇਹਦੇ ਚ ਹੋ ਜੂ ਮਿੱਤਰੋ।
ਚਾਹੇ ਆ ਲੈ ਜਿਓ, ਜੇ ਛੋੜ ਹੀ ਹੈ ਚ ਇੱਕ ਬਸ।
ਜਮਾ ਬਾਜ ਮੁੱਲ ਵਿੱਚ ਆ, ਚਾਰ ਮਾਡਲ ਅੱਠ ਸੌ ਪਚਵੰਜਾ ਨਹੀਂ ਮਿਲਦਾ।
ਹਾਂ, ਵੀ ਛੋੜ ਹੀ ਹੈ ਚ ਬਸ ਹੁਣ ਵੀ ਚਾਹੇ ਪਚਵੰਜਾ ਲਓ ਚਾਹੇ ਚੁਤਾਲੀ ਲਓ, ਰੇਟ ਇੱਕੋ ਹੈ, ਰੇਟ ਵੀ ਸੇਮ ਹੈ।
ਠੀਕ ਹੈ, ਮਾਡਲ ਵੀ ਸੇਮ ਆ, ਰੇਟ ਵੀ ਇੱਕੋ ਆ, ਐਚ ਪੀ ਇਹਦੀ ਵੱਧ ਆ।
ਹਾਂ
ਤੇ ਅੱਗੇ ਆ ਗਿਆ ਸਤਾਨਵੇਂ model, double clutch, Farmtrac ਸੱਠ। ਇਹਦੇ ਬਾਰੇ ਪਾਈ ਚੱਲਣਾ। ਰੰਗ ਪੇਂਟ
ਬਾਈ, ਸਾਰਾ ਓਰੀਜਨਲ ਇਕੱਲੇ ਮਰਗਾਟ ਛੱਡ ਕੇ ਬਾਈ,
ਯਾਰ ਇਹ ਕਿਸੇ ਪੂਰੀ ਸਮਾਈ ਚੋਂ ਆਇਆ ਲੱਗਦਾ ਟਰੈਕਟਰ। ਇਧਰਲੇ ਪਾਸੇ ਰੰਗ ਪੇਂਟ ਦੇਖੋ, ਸਮਾਇਆ ਵਾ, ਸਾਂ ਪੂਰੀ ਸਾਂਭ ਚ ਚਲਾਇਆ ਵਾ ਟਰੈਕਟਰ।
ਪੂਰਾ ਚੰਗਾ ਟਰੈਕਟਰ, ਚਿੱਪ ਵਾਲੀ ਕਾਪੀ ਹੈ ਬਾਈ ਇਹਦੀ, ਐ ਜਮਾ ਕਿਤੋਂ ਲੀਕ ਸ਼ਿੰਗ ਨਹੀਂ ਹੈਗੀ ਟਰੈਕਟਰ ਦੀ।
ਠੀਕ ਹੈ,
ਹਾਂ, ਟਾਇਰ ਵੀ ਹੈਗੇ ਪੰਜਾਹ ਪਰਸੈਂਟ ਪੂਰੇ ਵਧੀਆ।
ਟਾਇਰ ਹੈਗੇ ਅੱਧੇ, ਲਾਈਵ ਪੀਟੀਓ ਆ, ਡਬਲ ਕਲੱਚ ਆ, ਪੀਬੀ ਨੰਬਰ ਦੇ ਵਿੱਚ ਆ ਟਰੈਕਟਰ, ਚਿੱਪ ਵਾਲੀ ਆਰਸੀ ਆ, ਸਿਸਟਮ ਵਗੈਰਾ ਨਾਲ ਮਿਲੂ ਸਾਰਾ।
ਹਾਂ, ਚਿੱਪ ਵਾਲੀ ਆਰਸੀ ਹੈ, ਨਾਲ ਲੱਗਿਆ ਵਧੀਆ
ਜਿਹੜਾ ਕੋਈ ਤੁਸੀਂ ਦੇਖ ਲਿਆ ਮੂਹਰੋਂ ਦਿਸ ਗਿਆ ਉਹ ਤਾਂ ਲੈਣੀ ਲੈਣਾ।
ਵਧੀਆ ਬਾਈ, ਐਡਜਸਟੇਬਲ ਹੁੱਕ ਵੀ ਵਧੀਆ ਲੱਗੀ ਹੋਈ ਹੈ ਕਿੱਲਿੰਗ ਵਾਲੀ ਮਗਰ।
ਹੁੱਕ ਵੀ ਵਧੀਆ ਲੱਗੀ ਆ, ਹੁੱਕ ਇਹਨੇ ਦੱਸਤਾ ਹੀ, ਡੰਡਾ ਫੱਟੀ ਲੈਣਾ ਉਹ ਵੀ ਨਾਲ ਲੈ ਕੇ ਜਾਇਓ ਯਾਰ।
ਹਾਂ, ਸਭ ਕੁਝ ਨਾਲ ਹੈ। ਹਾਂ,
ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ।
ਹਾਂ, ਪਚਵੰਜਾ ਹਜ਼ਾਰ ਦਾ ਦੇ ਦੇ।
ਕਿੰਨੇ ਦਾ? ਡੇਢ ਲੱਖ ਦਾ। ਡੇਢ ਲੱਖ ਦਾ ਲੱਗੇ ਜਾਇਓ, ਪੱਚੀ ਹਜ਼ਾਰ ਮਾਨਤਾ ਨੇ ਚੋਂ ਹੋ ਜੂ।
ਆਫਰ ਹੀ ਹੈ ਕਿ ਲੈ ਗਿਆ ਸੋ ਲੈ ਗਿਆ ਜਿਹੜਾ ਰਹਿ। ਹਾਂ,
ਤੇ ਸਵਰਾਜ ਸੱਤ ਸੌ ਚੁਤਾਲੀ ਦੋ ਹਜ਼ਾਰ ਅੱਠ ਮਾਡਲ ਤੇ ਪੰਜਾਬ ਨੰਬਰ ਦੇ ਵਿੱਚ ਆ।
ਅੱਠ ਮਾਡਲ ਆ ਬਾਈ, ਪੰਜਾਬ ਦਾ ਨੰਬਰ ਆ। ਹਾਂ, ਇਹਦੇ ਬਾਈ ਜਮਾ ਨਵੇਂ ਟਾਇਰ ਹੈ।
ਇਹਦੇ ਟਾਇਰ ਵੱਧ ਆ ਉਹਦੇ ਨਾਲੋਂ, ਇਹਦਾ ਨਵੀਂ ਪਏ ਆ ਟਾਇਰ।
ਹਾਂ, ਇਹਦਾ ਬਾਈ ਇਹਦੇ ਪਰਚੀਆਂ ਲੱਗੀਆਂ ਪਈਆਂ ਟਾਇਰਾਂ ਦੇ, ਹੋਰ ਦੱਸ ਯਾਰ।
ਜੇ ਕੇ ਦੇ ਟਾਇਰ ਲੱਗੇ ਆ, ਠੀਕ ਹੈ, ਪਰਚੀਆਂ ਜਿਹੀਆਂ ਲੱਗੀਆਂ ਪਈਆਂ ਹਲੇ। ਜੇ ਕੇ ਦੇ ਟਾਇਰ ਆ ਨਵੇਂ ਜਮਾ, ਤੇ ਅਗਲੇ ਟਾਇਰ ਵੀ ਚੰਗੇ ਪਏ ਆ।
ਹਾਂ, ਨਵੇਂ ਚੰਗੇ ਪਏ ਐ।
ਇੰਜਨ ਗੇਅਰ ਕਿਵੇਂ ਆ ਇਹਦਾ?
ਇੰਜਨ ਗੇਅਰ ਬੰਦਾ ਬਾਹ ਕੇ ਤਸੱਲੀ ਕਰ ਲੇ ਇਹਦੀ ਵੀ ਫੁੱਲ।
ਅਸਾ ਇਹਦੀ ਵੀ ਤਸੱਲੀ। ਸਵਰਾਜਾਂ ਇਹਦਾ ਜਿਵੇਂ ਕਹੀਏ ਜਮਾ ਹਿੱਕ ਥਾਪੜੀ ਜਾਂਦਾ ਇੱਧਰ ਦੀਪ ਅੱਜ।
ਹਾਂ, ਕਿਉਂਕਿ ਆਪਾਂ ਕੰਮ ਲੈਤਾ ਬਾਈ ਟਰੈਕਟਰਾਂ ਤੋਂ।
ਠੀਕ ਹੈ, ਤਸੱਲੀ ਕਰ ਲਿਓ, ਡੰਡਾ ਫੱਟੀ ਟਾਪਸ ਨੂੰ ਸਾਰਾ ਕੁਝ ਮਿਲ ਜੂਗਾ। ਛਤਰੀ ਸੁਤਰੀ ਤੁਹਾਨੂੰ ਦਿਸੀ ਜਾਂਦੀ ਹੈ ਹਨਾ।
ਹਾਂ,
ਰੰਗ ਪੇਂਟ ਰੀਜਨਲ ਆ, ਅੰਦਰਲੀ ਛੁੱਟੀ ਗੱਲ ਦੱਸਦੀ ਵੀ ਇੰਜਨ ਗੇਅਰ ਕਹਿੰਦਾ ਓਕੇ ਆ।
ਓਕੇ ਹੈ, ਕਿਰਲੋਸਕਰ ਇੰਜਨ ਹੈ।
ਤੇ ਆ ਗਈ ਗੱਲ ਡਿਮਾਂਡ ਤੇ, ਕਿਰਲੋਸਕਰ ਇੰਜਨ ਆ ਦੋ ਲੱਖ ਪਝੱਤਰ ਹਜ਼ਾਰ।
ਹਾਂ, ਦੋ ਪਚਵੰਜਾ ਦਾ।
ਕਿੰਨੇ ਦਾ? ਢਾਈ ਲੱਖ ਦਾ।
ਦੇਖ ਬਾਈ, ਤੁਹਾਡੀ ਵੀਡੀਓ ਦੇਖ ਕੇ ਆਫਰ ਹੀ ਲੱਗੇ ਹੋਏ ਨੇ ਹੈ, ਜੋ ਮਰਜ਼ੀ ਲੈ ਜਿਓ।
ਪੱਚੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਇਹ ਚੋਂ। ਤੇ ਦੱਬ ਕੇ ਹੁਣ ਵੀਡੀਓ ਮਿੱਤਰੋ ਸ਼ੇਅਰ ਤੁਸੀਂ ਕਰਨੀ ਆ।
ਹਾਂ, ਸਤਾਨਵੇਂ ਅੱਠ ਪੰਦਰਾਂ ਬਾਈ ਇਕੱਤੀ ਪੰਜ ਚੌਂਹਠ।
ਮੋਬਾਈਲ ਨੰਬਰ ਦੀਪ ਕਿੰਨਾ ਆਪਣਾ? ਹਾਂਜੀ, ਸਤਾਨਵੇਂ ਅੱਠ ਪੰਦਰਾਂ ਇਕੱਤੀ ਪੰਜ ਸੌ ਚੌਂਹਠ। ਪਲਾਟ ਨੰਬਰ ਕਿੰਨਾ?
ਪਲਾਟ ਨੰਬਰ ਬਾਈ ਅਠਾਈ ਆ ਗਿਆ ਤੇ ਵੀਡੀਓ ਆ ਗਈ ਇਹ ਉੱਨੀ ਤਰੀਕ ਦੀ, ਗਿਆਰ੍ਹਵੇਂ ਮਹੀਨੇ ਦੀ ਦਾ।
ਠੀਕ ਹੈ, ਉੱਨੀ ਤਰੀਕ ਦੀ ਵੀਡੀਓ ਆ ਗਈ। ਪੰਪ ਦੀ ਕੰਧ ਦੇ ਨਾਲ ਟਰੈਕਟਰ ਖੜੇ ਹੁੰਦੇ ਆ ਜੀ।
ਹਾਂ, ਜਮਾ ਨਾਲ।
ਜਦੋਂ ਤਲਵੰਡੀ ਸਾਬੋ ਆਓਗੇ, ਪੰਪ ਵੀ ਇੱਥੇ ਇੱਕ ਕੰਧ ਦੇ ਨਾਲ ਲੈਣ ਲੱਗੀ ਹੋਊ ਟਰੈਕਟਰ।
ਹਾਂ, ਨਾਲ ਟਰੈਕਟਰ ਤਲਵੰਡੀ ਵੀ ਹੁੰਦੇ ਆ, ਪਿੰਡ ਵੀ ਹੁੰਦੇ ਆ।
ਠੀਕ ਹੈ, ਛੋਟੇ ਜ਼ਿਮੀਂਦਾਰਾਂ ਵਾਸਤੇ ਚੰਗੇ ਟਰੈਕਟਰ ਹੀ ਹੁੰਦੇ ਆ ਬਾਈ ਕੋਲ।
ਹਾਂ, ਬੰਦਾ ਬਾਹਰਲੇ ਬਾਈ ਚੈੱਕ ਕਰਕੇ ਟਰੈਕਟਰ ਆਪਾਂ ਲਿਜਾ ਸਕਦਾ। ਕੋਈ ਕਾਗਜ਼ ਪੱਤਰ ਦੀ ਆਪਣੀ ਜਿੰਨਾ ਚਿਰ ਅਗਲੇ ਕੋਲੇ ਉਨੇ ਚਿਰ ਦੀ ਜ਼ਿੰਮੇਵਾਰੀ ਹੈ।
ਠੀਕ ਹੈ, ਦੱਬ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਫੁੱਲ ਆ ਯਾਰ। ਤੇ ਦੱਬ ਕੇ ਹੁਣ ਵੀਡੀਓ ਕਰ ਦਿਓ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿਵੇਂ ਲੱਗੀ।
ਹਾਂ, ਫੁੱਲ ਆ ਬਾਈ।
ਸੋ ਸਮਾਂ ਦੇ ਲਈ ਦੀਪ ਧੰਨਵਾਦ ਬਾਈ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਸਾਡੇ ਕੋਲੇ ਆਉਣ ਲਈ।